ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਹਰਿਆਣੇ ਦੇ ਵਿੱਚ ਹੀ ਪਿੰਡ ਆ, ਸਰਸੇ ਏਰੀਏ ਦੇ ਵਿੱਚ। ਇਹ ਘੱਟੋ ਘੱਟ 2 ਮਹੀਨਿਆਂ ਤੋਂ ਮੇਰੇ ਵਿਚਾਰਾ ਕੰਟੈਕਟ ਦੇ ਵਿੱਚ ਹੈ। ਬੜੇ ਗਰੀਬ ਪਰਿਵਾਰ ਦਾ, ਇਹਦਾ ਲਿਗਾਮੈਂਟ ਟੁੱਟ ਗਿਆ। ਸਹੀ ਗੱਲ ਦੱਸਾਂ, 60-70 ਹਜ਼ਾਰ ਤਾਂ ਇਕੱਠਾ ਕਰਾਤਾ, 60-70 ਹਜ਼ਾਰ ਰੁਪਈਆ ਰਹਿੰਦਾ ਹੈ। ਤੇ ਫਿਰ ਇਹਦਾ 1.5 ਲੱਖ ਰੁਪਏ 'ਚ ਆਪਰੇਸ਼ਨ ਹੋ ਜਾਣਾ। ਮੇਰੇ ਵੀਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਆਪਾਂ ਵੱਧ ਚੜ੍ਹ ਕੇ ਸਹਿਯੋਗ ਕਰੀਏ। ਸਵਰਨੇ, ਅਮਨੇ, ਮੈਂ ਤੁਹਾਡੇ ਤੋਂ ਸ਼ੁਰੂਆਤ ਕਰੂੰਗਾ। ਤੁਹਾਡੇ ਤਿੰਨਾਂ ਵੀਰਾਂ ਵੱਲੋਂ ਦੱਸੋ ਕਿੰਨੇ ਕਰਦੇ ਆ? 10,000 ਕਰਦੇ ਆ। ਆਓ ਤਿੰਨਾਂ ਵੀਰਾਂ ਵੱਲੋਂ 10,000 ਰੁਪਇਆ ਮੇਰੇ ਵੀਰੋ ਇਸ ਜੌਨੀ ਮਹਿਮਦਕਿਆਂ ਵਾਲੇ ਦੇ ਲਈ ਹੈ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਕੋਈ ਫਰਕ ਨਹੀਂ ਪੈਂਦਾ 5-500 ਦੇ ਨਾਲ, 1000 ਦੇ ਨਾਲ, 2000 ਦੇ ਨਾਲ। ਕੀ ਬਾਤ ਹੈ! ਮੰਤਰੀ ਸਾਹਿਬ ਕਹਿੰਦੇ ਵੀ ਸਾਨੂੰ ਕੰਟੈਕਟ ਦੇ ਕੇ ਜਾਓ। ਵਿਕਰਮ ਜੀ ਕਹਿੰਦੇ, ਹਾਂਜੀ, ਕਹਿੰਦੇ ਵੀ ਸਾਰਾ ਕੋਈ ਪੈਸੇ ਦੀ ਲੋੜ ਨਹੀਂ, ਕਹਿੰਦੇ ਵੀ ਸਾਰਾ ਇਲਾਜ ਮੈਂ ਕਰਵਾਉਂਗਾ। ਵਿਕਰਮ ਜੀ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਵਿਕਰਮ ਜੀ, ਨੰਬਰ ਇਹਨੂੰ ਦੇ ਦਿਓ ਤੇ ਨੰਬਰ ਇਹ ਤੋਂ ਲੈ ਜਿਓ। ਲੈ ਲਿਆ? ਹਾਂ, ਇਹ ਕਿੱਥੇ ਜੀ? ਸੰਚੇਤੀ ਹਸਪੀਟਲ, ਠੀਕ ਹੈ ਜੀ, ਓਕੇ ਜੀ। ਮਾੜਾ ਤੁਸੀਂ ਮਾਈਕ ਲੈ ਲਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਮੈਂ ਵਾਅਦਾ ਕਰਦਾ ਕਿ ਮੇਰੇ ਭਰਾ ਦਾ ਜਿਹੜਾ ਆਪਰੇਸ਼ਨ ਹੈ ਮੈਂ ਕਰਾਵਾਂਗਾ। ਪੂਨੇ ਸੰਚੇਤੀ ਹਸਪੀਟਲ ਹੈ, ਇੰਡੀਆ ਦਾ ਬੈਸਟ ਹਸਪੀਟਲ ਹੈ, ਜਿੱਥੇ ਮੇਰਾ ਆਪਣਾ ਵੀ ਆਪਰੇਸ਼ਨ ਹੋਇਆ ਹੈ। ਮੈਂ ਆਪਣੇ ਭਰਾ ਦਾ ਹਸਪੀਟਲ ਉੱਥੋਂ ਫਰਾਓ, ਜਿੰਨਾ ਚਾਹੇ ਇੱਕ ਲੱਗੇ, ਦੋ ਲੱਗੇ, ਤਿੰਨ ਲੱਗੇ, ਚਾਰ ਲੱਗੇ, ਸਾਰੇ ਪੈਸੇ ਮੈਂ ਦਾਂਗਾ, ਮੇਰੇ ਭਰਾ ਦਾ ਆਪਰੇਸ਼ਨ ਹੋਏਗਾ।
ਬਹੁਤ ਬਹੁਤ ਧੰਨਵਾਦ ਹੈ। ਵੱਡੀ ਜਿਹੜਾ ਇੱਕ ਸਪੋਰਟਸਮੈਨ ਹੀ ਸਪੋਰਟਸਮੈਨ ਦਾ ਦਰਦ ਸਮਝ ਸਕਦਾ ਵਿਕਰਮ ਜੀ। ਹੋਰ ਬੰਦਾ ਤੇ ਮੈਂ ਕਹਿੰਦਾ ਵੀ ਸੋਚਦਾ ਚੱਲ ਕੋਈ ਗੱਲ ਨਹੀਂ, ਲੱਗ ਗਈ ਹੋਊਗੀ, ਪਰ ਇੱਕ ਸਪੋਰਟਸਮੈਨ ਜਿਹੜਾ ਹੈ ਉਹ ਸਪੋਰਟਸਮੈਨ ਦਾ ਦਰਦ ਸਮਝ ਸਕਦਾ। ਤੁਹਾਡਾ ਬਹੁਤ ਸਤਿਕਾਰ ਹੈ। ਸੰਦੀਪ ਜੀ ਦੇ ਬ੍ਰਦਰ ਨੇ ਵਿਕਰਮ ਜੀ, ਅੱਜ ਉਚੇਚੇ ਤੌਰ ਤੇ ਆਏ ਆ। ਲੈ ਵੀ ਜੋਨੀ, ਹੁਣ ਫਿਕਰ ਨਾ ਕਰੀਂ। ਪਹਿਲਾਂ ਤੂੰ ਐਵੇਂ ਫਿਕਰ ਕਰੀ ਗਿਆ ਬਾਈ, ਦੋ ਡੇਟਾਂ ਲੰਘ ਗਈਆਂ, ਤਿੰਨ ਲੰਘ ਗਈਆਂ। ਬੜਾ ਇਹਦੇ ਮਾਂ-ਬਾਪ ਘਰਾਂ ਦੇ ਵਿੱਚ ਕੰਮ ਕਰਦੇ ਆ ਲੋਕਾਂ ਦੇ, ਫਿਰ ਗੁਜ਼ਾਰਾ ਚੱਲਦਾ ਹੈ। ਪਰ ਸੋਹਣਿਆ ਵੇਖ, ਵਾਹਿਗੁਰੂ ਦੇ ਘਰ ਦੇਰ ਹੈ, ਨੇਰ ਨਹੀਂ।
ਮੈਂ ਇੱਕ ਗੱਲ ਹੋਰ ਵਾਅਦਾ ਕਰਦਾ, ਕੱਲਾ ਲਿਗਾਮੈਂਟ ਨਹੀਂ, ਉਸ ਤੋਂ ਇਲਾਵਾ ਜਿਹੜਾ ਰੀਹੈਬ 'ਚ ਕੋਈ ਵੀ ਖਰਚਾ ਹੋਏਗਾ, ਸਾਡਾ ਰੀਹੈਬ ਸੈਂਟਰ ਬਣਿਆ ਹੋਇਆ ਹਰਿਆਣੇ ਵਿੱਚ, ਉਹ 'ਚ ਮੁਫਤ ਜਿਹੜਾ ਇਲਾਜ ਕਰਾਵਾਂਗਾ। ਜਿਹੜਾ ਰੀਹੈਬ ਸੈਂਟਰ ਜਿਹਦਾ ਰਿਕਵਰੀ ਹੋਣੀ ਹੈ, ਇਹਨੂੰ ਪਤਾ ਹੈ, ਉਹ ਰਿਕਵਰੀ ਪੀਰੀਅਡ ਵੀ ਮੈਂ ਕਰਵਾ ਕੇ ਦਾਂਗਾ, 4 ਮਹੀਨੇ ਦਾ ਉਹ ਵੀ ਫ੍ਰੀ ਕਰਾ ਕੇ ਦਾਂਗਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸਤਿਕਾਰ ਆ, ਬਹੁਤ ਬਹੁਤ ਧੰਨਵਾਦ ਸਾਡੇ ਵੀਰ ਵਿਕਰਮ ਜੀ ਦਾ। ਤੇ ਹੁਣ ਆਪਾਂ ਜਿਹੜੇ 10 ਸਾਈਕਲ ਕੱਢਣੇ ਆ।